ਬਈ ਕਿਸਾਨ ਦੋਸਤੋ, ਸਤਿ ਸ੍ਰੀ ਅਕਾਲ। ਦੋਸਤੋ, ਪੰਜਾਬ ਦੇ ਵਿੱਚ ਪੂਸਾ 44 ਝੋਨਾ ਤੇ ਹਾਈਬ੍ਰਿਡ ਝੋਨਾ, ਕਿਸੇ ਵੀ ਕਿਸਮ ਦਾ ਹਾਈਬ੍ਰਿਡ ਝੋਨਾ ਹੁਣ ਪੰਜਾਬ ਦੇ ਵਿੱਚ ਸਰਕਾਰ ਦੇ ਵੱਲੋਂ ਬੈਨ ਕਰ ਦਿੱਤਾ ਗਿਆ ਤੇ ਸਰਕਾਰ ਆਉਣ ਵਾਲੇ ਸੀਜ਼ਨ ਦੇ ਵਿੱਚ ਇਹ ਝੋਨਾ, ਨਾ ਤਾਂ ਪੂਸਾ 44 ਝੋਨਾ ਖਰੀਦੇ, ਨਾ ਹੀ ਕਿਸੇ ਕਿਸਮ ਦਾ ਹਾਈਬ੍ਰਿਡ ਝੋਨਾ ਸਰਕਾਰ ਨੇ ਖਰੀਦਣਾ। ਤੇ ਸਰਕਾਰ ਦਾ ਜਿਹੜਾ ਖੇਤੀਬਾੜੀ ਮਹਿਕਮਾ, ਉਹਨੇ ਆਪਣੇ ਵੱਖ-ਵੱਖ ਜ਼ਿਲ੍ਹਿਆਂ ਦੇ ਖੇਤੀਬਾੜੀ ਅਫਸਰਾਂ ਨੂੰ ਹਦਾਇਤਾਂ ਜਾਰੀ ਕੀਤੀਆਂ ਨੇ ਵੀ ਇਹ ਜ਼ਿਮੀਂਦਾਰਾਂ ਨੂੰ ਦੱਸਿਆ ਜਾਵੇ, ਸਮਝਾਇਆ ਜਾਵੇ ਵੀ ਆਉਣ ਵਾਲੇ ਸੀਜ਼ਨ ਦੇ ਵਿੱਚ ਪੂਸਾ 44 ਝੋਨਾ ਨਾ ਲਾਇਆ ਜਾਵੇ, ਨਾ ਹੀ ਜਿਹੜਾ ਹਾਈਬ੍ਰਿਡ ਝੋਨਾ ਲਾਇਆ ਜਾਵੇ। ਤੇ ਕਿਉਂਕਿ ਪੂਸਾ 44 ਕਾਫੀ ਏਰੀਏ ਦੇ ਵਿੱਚ ਲੱਗਦਾ ਰਿਹਾ, ਚੰਗੇ ਝਾੜ ਵਾਲੀਆਂ ਕਿਸਮਾਂ ਨੇ, ਕਾਫੀ ਜ਼ਿਮੀਂਦਾਰ ਹਾਈਬ੍ਰਿਡ ਵੀ ਲਾਉਂਦੇ ਆ, ਤਾਂ ਫਿਰ ਆਪਣੇ ਕੋਲੇ ਇਹਦਾ ਬਦਲ ਕਿਹੜਾ, ਕਿਹੜੀਆਂ ਕਿਹੜੀਆਂ ਕਿਸਮਾਂ ਆਪਾਂ ਲਾ ਸਕਦੇ ਹਾਂ ਜਿਹੜੀਆਂ ਵੱਧ ਝਾੜ ਦੇਣ? ਕਿਉਂਕਿ ਸਰਕਾਰ ਨੇ ਹੁਣ ਇਸ ਵਾਰ ਜਿਹੜਾ ਲਵਾਈ ਦੀ ਡੇਟ ਆ, ਉਹਨੂੰ ਵੀ ਚੇਂਜ ਕਰ ਦਿੱਤਾ। 1 ਜੂਨ ਤੋਂ ਝੋਨੇ ਦੀ ਟਰਾਂਸਪਲਾਂਟਿੰਗ ਜਿਹੜੀ ਸ਼ੁਰੂ ਹੋ ਜਾਣੀ ਹੈ, ਕਿਉਂਕਿ 10-15 ਦਿਨ ਦਾ ਫਰਕ ਪੈ ਜਾਣਾ। ਫਿਰ ਜਿਹੜੀਆਂ ਵੱਧ ਸਮੇਂ ਵਾਲੀਆਂ ਕਿਸਮਾਂ ਆਪਾਂ ਕਿਹੜੀਆਂ ਲਾ ਸਕਦੇ ਹਾਂ ਤਾਂ ਕਿ ਆਪਾਂ ਨੂੰ ਵੱਧ ਤੋਂ ਵੱਧ ਝਾੜ ਮਿਲੇ, ਇਹਦੇ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਤਿੰਨ ਕਿਸਮਾਂ ਦੇ ਬਾਰੇ ਆਪਾਂ ਵੀਡੀਓ 'ਚ ਤੁਹਾਨੂੰ ਦੱਸਾਂਗੇ, ਕਿੰਨਾ ਸਮਾਂ ਲੈਣ ਵਾਲੀਆਂ ਕਿਸਮਾਂ ਨੇ, ਕਿੰਨਾ ਕੁ ਉਹਨਾਂ ਦਾ ਝਾੜ ਆ, ਕੀ ਕੀ ਉਹਨਾਂ ਦੀਆਂ ਜਿਹੜੀਆਂ ਵਿਸ਼ੇਸ਼ਤਾਵਾਂ ਨੇ, ਇਹਨਾਂ ਦੇ ਬਾਰੇ ਆਪਾਂ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਬੇਨਤੀ ਹੈ ਵੀ ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਦੇ ਉੱਤੇ ਨਵੇਂ ਆਏ ਹੋ, ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕਨ ਜ਼ਰੂਰ ਪ੍ਰੈਸ ਕਰ ਲਓ ਤਾਂ ਕਿ ਜੋ ਵੀ ਆਪਾਂ ਵੀਡੀਓ ਅਪਲੋਡ ਕਰਦੇ ਹਾਂ, ਉਹਦਾ ਨੋਟੀਫਿਕੇਸ਼ਨ ਜ਼ਰੂਰ ਤੁਹਾਨੂੰ ਮਿਲ ਸਕੇ। ਦੋਸਤੋ, ਪਹਿਲਾਂ ਆਪਾਂ ਗੱਲ ਕਰਦੇ ਹਾਂ ਝੋਨੇ ਦੀ ਜਿਹੜੀ ਨਵੀਂ ਕਿਸਮ ਆਈ ਹੈ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵੱਲੋਂ ਇਸ ਸਾਲ ਰਿਲੀਜ਼ ਕੀਤੀ ਹੈ, PR 132। ਇਹ ਹੁਣ ਤੱਕ ਦੀਆਂ ਸਾਰੀਆਂ ਕਿਸਮਾਂ ਦੇ ਨਾਲੋਂ ਜ਼ਿਆਦਾ ਝਾੜ ਵਾਲੀ ਕਿਸਮ ਹੈ। ਜੇ ਇਹਦੇ ਪੱਕਣ ਦੀ ਗੱਲ ਕਰੀਏ ਤਾਂ 111 ਦਿਨ ਇਹ ਟਰਾਂਸਪਲਾਂਟਿੰਗ ਤੋਂ ਬਾਅਦ ਲੈਂਦੀ ਹੈ। ਜਦ ਝੋਨਾ ਆਪਾਂ ਖੇਤ ਵਿੱਚ ਪੱਟ ਕੇ ਪਨੀਰੀ ਲਗਾ ਦਿੱਤੀ, ਪਨੀਰੀ ਲਗਾਉਣ ਤੋਂ ਬਾਅਦ 111 ਦਿਨ ਇਹ ਪੱਕਣ ਦੇ ਵਿੱਚ ਲਊਗੀ। ਤੇ ਝਾੜ ਇਹਦਾ ਤੁਹਾਨੂੰ ਦੱਸਿਆ ਵੀ 31.5 ਕੁਇੰਟਲ ਆ, ਸਾਰੀਆਂ ਕਿਸਮਾਂ ਨਾਲੋਂ ਵੱਧ ਝਾੜ ਆ। ਤੇ ਜਿਹੜੇ ਵਾਇਰਸ ਦੀਆਂ ਦਸੇ ਦੀਆਂ ਦਸੇ ਕਿਸਮਾਂ ਦੇ ਪ੍ਰਤੀ ਇਹਦੇ ਵਿੱਚ ਸਹਿਣਸ਼ੀਲਤਾ, ਕੋਈ ਵੀ ਤਰ੍ਹਾਂ ਦਾ ਇਹਨੂੰ ਵਾਇਰਸ ਜਿਹੜਾ ਨਹੀਂ ਲੱਗਦਾ, ਡਿੱਗਣ ਦੀ ਪ੍ਰੋਬਲਮ ਘੱਟ ਆਉਂਦੀ ਹੈ। ਚੌਲ ਬਹੁਤ ਵਧੀਆ, ਚਿੱਟਾ ਚੌਲ ਹੈ, ਪਤਲਾ ਚੌਲ ਹੈ, ਖਰੀਦਦਾਰ ਦੇ ਪਸੰਦ ਚੌਲ ਹੈ ਇਹਦਾ। ਤੇ ਜੇ ਇੱਕ ਇਹਦੇ ਵਿੱਚ ਹੋਰ ਬੈਨੀਫਿਟ ਹੈ ਵੀ ਇਹ ਆਮ ਦੂਸਰੀਆਂ ਕਿਸਮਾਂ ਦੇ ਨਾਲੋਂ 25% ਨਾਈਟ੍ਰੋਜਨ ਘੱਟ ਲੈਂਦੀ ਹੈ। ਘੱਟ ਨਾਈਟ੍ਰੋਜਨ ਨਾਲ ਵੀ ਇਹ ਵੱਧ ਝਾੜ ਦੇ ਸਕਦੀ ਹੈ। ਸੋ ਬਹੁਤ ਵਧੀਆ ਕਿਸਮ ਹੈ, ਤੁਸੀਂ ਇਹਨੂੰ ਲਾ ਸਕਦੇ ਹੋ, ਕਿਉਂਕਿ ਜਦੋਂ ਇਹਦਾ ਐਵਰੇਜ ਝਾੜ 31.5 ਕੁਇੰਟਲ ਆ ਤਾਂ ਆਪਣੇ ਖੇਤਾਂ ਦੇ ਵਿੱਚ ਆ ਕੇ ਚੰਗਾ ਝਾੜ ਇਹਦਾ ਹੋ ਸਕਦਾ। ਬਾਕੀ ਕਿਉਂਕਿ ਨਵੀਂ ਕਿਸਮ ਹੈ, ਜਦੋਂ ਆਪਣੇ ਟਰਾਇਲਾਂ ਦੇ ਵਿੱਚ, ਜ਼ਿਮੀਂਦਾਰਾਂ ਦੇ ਟਰਾਇਲਾਂ 'ਚ ਆਉਂਦੀ ਹੈ, ਉਦੋਂ ਹੀ ਅਸਲ ਵਿੱਚ ਸਾਰੀ ਗੱਲ ਦਾ ਪਤਾ ਚੱਲਦਾ। ਪਰ ਫਿਰ ਵੀ ਕਿਉਂਕਿ ਯੂਨੀਵਰਸਿਟੀ ਨੇ ਵੀ ਕਾਫੀ ਜ਼ਿਆਦਾ ਟਰਾਇਲ ਕੀਤੇ ਹੁੰਦੇ ਨੇ, ਕਾਫੀ ਜ਼ਿਮੀਂਦਾਰਾਂ ਦੇ ਖੇਤਾਂ 'ਚ ਲਾ ਕੇ ਫੇਰ ਹੀ ਜਿਹੜੀ ਰਿਕਮੈਂਡ ਕੀਤੀ ਜਾਂਦੀ ਆ। ਸੋ ਤੁਸੀਂ ਇਹ ਕਿਸਮਾਂ ਲਾ ਸਕਦੇ ਹੋ। ਐਤਕੀਂ ਮੇਲੇ ਦੇ ਉੱਤੋਂ ਕਾਫੀ ਇਹ ਬੀਜ ਦੀ ਡਿਮਾਂਡ ਰਹੀ ਸੀ, ਜ਼ਿਮੀਂਦਾਰਾਂ ਨੇ ਕਾਫੀ ਇਹ ਬੀਜ ਖਰੀਦਿਆ। ਅਤੇ ਅਗਲੀ ਜਿਹੜੀ ਕਿਸਮ ਹੈ, ਯੂਨੀਵਰਸਿਟੀ ਦੀ ਕਿਸਮ ਹੈ, ਲੰਮਾ ਸਮਾਂ ਲੈਣ ਵਾਲੀ ਕਿਸਮ ਹੈ, ਕਾਫੀ ਸਮੇਂ ਤੋਂ ਆਈ ਹੋਈ ਹੈ, 13-14 ਦੀ ਇਹ ਕਿਸਮ ਆਈ ਹੋਈ ਆ ਅਤੇ ਇਹ ਪੱਕਣ ਦੇ ਵਿੱਚ ਆਮ ਦੂਸਰੀਆਂ ਕਿਸਮਾਂ ਦੇ ਨਾਲੋਂ ਵੱਧ ਸਮਾਂ ਲੈਂਦੀ ਆ। ਇਹ 117 ਦਿਨ ਇਹ ਪੱਕਣ ਦੇ ਵਿੱਚ ਲੈ ਜਾਂਦੀ ਹੈ। ਇਹ ਕਿਸਮ ਹੈਗੀ PR 122। ਇਹਦਾ ਝਾੜ ਵੀ ਦੂਸਰੀਆਂ ਕਿਸਮਾਂ ਦੇ ਵਾਂਗ ਸਾਰੀਆਂ ਨਾਲੋਂ ਤਕਰੀਬਨ ਵੱਧ ਆ, 31.5 ਕੁਇੰਟਲ ਐਵਰੇਜ ਝਾੜ ਇਹਦਾ ਵੀ ਦੱਸਿਆ ਗਿਆ ਅਤੇ ਹੋ ਸਕਦਾ ਹੋਰ ਵੀ ਜ਼ਿਆਦਾ ਝਾੜ ਦੇ ਸਕਦੀ ਹੈ, ਕਿਉਂਕਿ ਪੱਕਣ ਦੇ ਵਿੱਚ ਜ਼ਿਆਦਾ ਦਿਨ ਲੈਂਦੀ ਹੈ। ਜਦੋਂ ਕੋਈ ਝੋਨਾ ਪੱਕਣ 'ਚ ਕੁਛ ਦਿਨ ਵੱਧ ਲੈਂਦਾ ਤਾਂ ਉਹਦੇ ਝਾੜ ਦੇ ਵਿੱਚ ਵੀ ਜ਼ਰੂਰ ਜਿਹੜਾ ਫਰਕ ਹੁੰਦਾ ਅਤੇ ਢਹਿਣ ਦੀ ਇਹਦੀ ਪ੍ਰੋਬਲਮ ਨਹੀਂ ਹੈਗੀ। ਵਾਇਰਸ ਦੀਆਂ ਦਸੇ ਦੀ ਦਸੇ ਕਿਸਮਾਂ ਦੇ ਪ੍ਰਤੀ ਇਹਦੇ ਵਿੱਚ ਸਹਿਣਸ਼ੀਲਤਾ। ਕੱਦ ਦੀ ਆਪਾਂ ਗੱਲ ਕਰੀਏ, ਜ਼ਿਆਦਾ ਵੱਡੇ ਕੱਦ ਵਾਲੀ ਕਿਸਮ ਨਹੀਂ ਹੈਗੀ ਇਹ। 108 ਸੈਂਟੀਮੀਟਰ ਇਹਦਾ ਕੱਦ ਆ, ਦਰਮਿਆਨਾ ਕੱਦ ਹੈ। ਕੱਦ ਕਰਕੇ, ਇਸ ਕਰਕੇ ਕੱਦ ਦਰਮਿਆਨਾ ਤਾਂ ਡਿੱਗਣ ਦੀ ਪ੍ਰੋਬਲਮ ਨਹੀਂ ਆਉਂਦੀ। ਬਹੁਤ ਵਧੀਆ ਝੋਨਾ ਇਹ ਲਾ ਸਕਦੇ ਆ। ਕਾਫੀ ਜ਼ਿਮੀਂਦਾਰ ਇਹਨੂੰ ਪਿਛਲੇ ਸਾਲਾਂ 'ਚ ਟਰਾਈ ਕਰਦੇ ਰਹੇ ਆ, ਲਾਉਂਦੇ ਰਹੇ, ਕਿਉਂਕਿ ਲੰਮੇ ਸਮੇਂ ਦੀ ਕਿਸਮ ਆ। ਅਤੇ ਐਂਡ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਇੱਕ ਪ੍ਰਾਈਵੇਟ ਕਿਸਮ, ਜਿਹੜੀ ਪਿਛਲੇ 2023 ਦੇ ਵਿੱਚ ਕਾਫੀ ਵੱਡੇ ਏਰੀਏ ਦੇ ਵਿੱਚ ਲੱਗੀ ਸੀਗੀ ਅਤੇ ਪਿਛਲੇ ਸਾਲ ਉਹਦਾ ਆਪਾਂ ਦੇਖਿਆ ਵੀ ਜਿਹੜਾ ਉਹਦਾ ਬੀਜ ਬਹੁਤ ਜ਼ਿਆਦਾ ਕਿਸਾਨਾਂ ਨੂੰ ਮੁਸ਼ਕਲ ਦੇ ਨਾਲ ਮਿਲਿਆ ਅਤੇ ਮਹਿੰਗਾ ਬੀਜ 200 250 ਰੁਪਏ ਕਿੱਲੋ ਤੱਕ ਵੀ ਜ਼ਿਮੀਂਦਾਰਾਂ ਨੂੰ ਮਿਲਦਾ ਸੀਗਾ। ਉਹ ਕਿਸਮ ਜੀ ਸੁਪਰੀਮ 110 ਆ। ਇਹ ਕਿਸਮ ਜ਼ਿਮੀਂਦਾਰਾਂ ਨੇ ਕਾਫੀ ਏਰੀਏ ਦੇ ਵਿੱਚ ਲਾਈ ਅਤੇ ਇਹਨੂੰ ਵਿਕਣ ਦੇ ਵਿੱਚ ਵੀ ਕੋਈ ਜ਼ਿਆਦਾ ਵੱਡੀ ਨਹੀਂ, ਕਿਉਂਕਿ ਪਿਛਲੇ ਵਾਰ ਤੇ ਆਪਾਂ ਦੇਖੀਏ ਤਾਂ ਸਾਰੀਆਂ ਕਿਸਮਾਂ ਦੇ ਵਿੱਚ ਕਾਟ ਲਗਾ ਕੇ ਵਿਕਦੀ ਰਹੀ। ਹਰੇਕ ਕਿਸਮ ਨੂੰ ਇਹਨਾਂ ਨੇ ਹਾਈਬ੍ਰਿਡ ਕਹਿ ਕੇ ਮਤਲਬ ਲੈਣ ਤੋਂ ਇਨਕਾਰ ਕਰਤਾ ਸੀਗਾ। PR ਕਿਸਮਾਂ ਨੂੰ ਵੀ ਹਾਈਬ੍ਰਿਡ ਕਿਸਮਾਂ ਕਹਿ ਕੇ ਸੈਲਰ ਵਾਲੇ ਤਾਂ ਲੈਂਦੇ ਰਹੇ ਸੀਗੇ, ਉਹ ਇੱਕ ਅਲੱਗ ਪ੍ਰੋਬਲਮ ਸੀਗੀ। ਪਰ ਜੇ ਆਪਾਂ ਇਸ ਵਾਰ ਝਾੜ ਦੀ ਗੱਲ ਕਰਦੇ ਹਾਂ ਤਾਂ ਕਿਉਂਕਿ ਪਿਛਲੇ ਸਾਲ ਜਿਹੜਾ ਝਾੜ ਇਹ ਕਿਸਮ ਨੇ PR 100, sorry, supreme 110 ਨੇ ਕਾਫੀ ਵਧੀਆ ਝਾੜ ਦਿੱਤਾ। ਉਸ ਤੋਂ 23 ਦੇ ਵਿੱਚ ਤਾਂ ਇਹਦਾ ਕਾਫੀ ਜ਼ਿਆਦਾ ਝਾੜ ਸੀ, ਕਿਉਂਕਿ ਉਸ ਵੇਲੇ ਦੂਸਰੀਆਂ ਕਿਸਮਾਂ ਦੇ ਸਾਰੀਆਂ ਦਾ ਹੀ ਝਾੜ ਜ਼ਿਆਦਾ ਸੀ, ਮੌਸਮ ਅਨੁਕੂਲ ਸੀਗਾ। ਹੁਣ ਜੇ ਇਹਦੇ ਕਰੈਕਟਰ ਦੀ ਗੱਲ ਕਰੀਏ ਆਪਾਂ, ਇਹ ਥੋੜ੍ਹੀ ਜਿਹੀ ਵਧਣ ਦੇ ਵਿੱਚ ਤਾਂ ਹੈਗੀ ਇਹ, ਇਹਦਾ ਹਾਈਟ ਤਾਂ ਥੋੜ੍ਹੀ ਜ਼ਿਆਦਾ 111 ਸੈਂਟੀਮੀਟਰ ਤੱਕ ਹਾਈਟ ਹੋ ਜਾਂਦੀ ਆ, ਪਰ ਢਹਿੰਦੀ ਨਹੀਂ, ਕਿਉਂਕਿ ਨਾਲੀ ਆ ਜਿਹੜੀ ਇਹਦੀ ਕਾਫੀ ਮਜ਼ਬੂਤ ਆ, ਮੋਟੀ ਨਾਲੀ ਹੁੰਦੀ ਆ ਅਤੇ ਘੱਟ ਇਹਨੂੰ ਯੂਰੀਆ ਪਾਉਣ ਦੀ ਲੋੜ ਹੈ। 2 ਤੋਂ 2.5 ਗੱਟਿਆਂ ਦੇ ਨਾਲ ਯੂਰੀਆ ਦੇ ਵਿੱਚ ਚੱਲ ਜਾਂਦਾ ਇਹਦਾ ਕੰਮ ਅਤੇ ਭਾਵੇਂ ਉੱਚੇ ਕੱਦ ਦੀ ਆ ਪਰ ਢਹਿੰਦੀ ਨਹੀਂ ਹੈਗੀ ਇਹ। ਝਾੜ ਇਹਦਾ ਝਾੜ ਮਤਲਬ ਜਿਹੜਾ ਐਵਰੇਜ ਝਾੜ 33 ਕੁਇੰਟਲ ਦੱਸਦੇ ਆ, ਮੈਕਸੀਮਮ ਜ਼ਿਮੀਂਦਾਰਾਂ ਨੇ 38 ਕੁਇੰਟਲ ਤੱਕ ਇਹਦਾ ਝਾੜ ਲਿਆ। ਜੇ ਮੌਸਮ ਅਨੁਕੂਲ ਹੋਵੇ ਤਾਂ 38 ਕੁਇੰਟਲ ਤੱਕ ਇਹ ਨਿਕਲ ਜਾਂਦੀ ਹੈ।
ਹਾਈਬ੍ਰਿਡ ਕਿਸਮ ਨਹੀਂ ਹੈਗੀ, ਰਿਸਰਚ ਵੈਰਾਈਟੀ ਹੈ, ਹਾਈਬ੍ਰਿਡ ਕਿਸਮਾਂ ਦੇ ਵਿੱਚ ਨਹੀਂ ਆਉਂਦੀ ਇਹ, ਤੇ ਇਹ ਕਿਸਮ ਵੀ ਆਪਾਂ ਟਰਾਈ ਕਰ ਸਕਦੇ ਹਾਂ। ਸੋ ਆਉਣ ਵਾਲੇ ਸੀਜ਼ਨ ਦੇ ਵਿੱਚ ਇਹਨਾਂ ਤਿੰਨੇ ਕਿਸਮਾਂ ਦੇ ਵਿੱਚੋਂ ਆਪਾਂ ਜਦੋਂ ਆਪਾਂ ਅਗੇਤੀਆਂ ਲਾਉਣੀਆਂ ਨੇ, ਕਿਉਂਕਿ 1 ਤਰੀਕ ਤੋਂ ਝੋਨਾ ਸ਼ੁਰੂ ਹੋ ਜਾਣਾ, ਵੱਖ-ਵੱਖ ਜ਼ਿਲ੍ਹਿਆਂ 'ਚ ਵੱਖ-ਵੱਖ ਡੇਟਾਂ ਦੇ ਵਿੱਚ ਝੋਨੇ ਦੀ ਲਵਾਈ ਚੱਲਣੀ ਹੈ। ਚਾਰ ਜ਼ੋਨਾਂ ਦੇ ਵਿੱਚ ਝੋਨਾ ਵੰਡ ਕੇ ਸਰਕਾਰ ਬਿਜਲੀ ਜਿਹੜੀ ਦਊਗੀ ਆਪਾਂ ਨੂੰ। ਸੋ ਉਮੀਦ ਆ ਵੀ 10 ਜੂਨ ਤੱਕ ਸਾਰੇ ਜ਼ਿਲ੍ਹਿਆਂ ਦੇ ਵਿੱਚ ਝੋਨੇ ਦੀ ਲਵਾਈ ਸ਼ੁਰੂ ਹੋ ਜੂ। ਸੋ ਇਹ ਜਦੋਂ ਆਪਾਂ ਅਗੇਤਾ ਝੋਨਾ ਲਾਉਣਾ, ਵੱਧ ਸਮੇਂ ਵਾਲੀਆਂ ਕਿਸਮਾਂ ਆਪਾਂ ਪਹਿਲਾਂ ਲਾਵਾਂਗੇ। ਉਹਨਾਂ ਦੇ ਵਿੱਚ ਜਿਵੇਂ PR 122 ਆ, ਉਹਨੂੰ ਜ਼ਰੂਰ ਤੁਸੀਂ ਤਰਜੀਹ ਦਿਓ, ਬਹੁਤ ਵਧੀਆ ਕਿਸਮ ਹੈ। ਜੇ ਵੱਧ ਸਮਾਂ ਲੈਂਦੇ ਤਾਂ ਝਾੜ ਵੀ ਜ਼ਰੂਰ ਉਹਦਾ ਵੱਧ ਹੈਗਾ। ਸੋ ਇਹਨਾਂ ਕਿਸਮਾਂ ਦੇ ਵਿੱਚੋਂ ਤੁਸੀਂ ਕੋਈ ਵੀ ਕਿਸਮ ਜਿਹੜੀ ਲਾ ਸਕਦੇ ਹੋ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ। ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ ਦੋਸਤੋ।